ਹਲਕਾ ਸੁਲਤਾਨਪੁਰ ਲੋਧੀ ਦੀ ਸਿਆਸਤ ਵਿੱਚ ਵੱਡਾ ਉਲਟ ਫੇਰ ਦੇਖਣ ਨੂੰ ਮਿਲਿਆ ਜਦੋਂ ਪਿੰਡ ਕਾਲੇਵਾਲ ਦੇ ਸਰਪੰਚ ਤੇ ਪੂਰੀ ਪੰਚਾਇਤ ਸਮੇਤ ਕਈ ਪਰਿਵਾਰਾਂ ਨੇ ਰਾਣਾ ਗੁਰਜੀਤ ਢੜੇ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲਿਤ ਕਰ ਲਈ। ਇਹ ਸਮੂਲੀਅਤ ਨੂੰ ਰਾਣਾ ਢੜੇ ਲਈ ਇੱਕ ਕਰਾਰਾ ਸਿਆਸੀ ਝਟਕਾ ਮੰਨਿਆ ਜਾ ਰਿਹਾ। ਹਲਕਾ ਸੁਲਤਾਨਪੁਰ ਲੋਧੀ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸੱਜਨ ਸਿੰਘ ਚੀਮਾ ਵੱਲੋਂ ਪਾਰਟੀ 'ਚ ਸ਼ਾਮਲ ਹੋਣ ਵਾਲਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਵਿੱਚ ਹਰ ਵਰਕਰ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਨ ਦੀ ਗੱਲ ਕਹੀ ਗਈ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਨੇ ਕਿਹਾ ਕਿ ਰਾਣਾ ਸਾਹਿਬ ਨੇ ਪਿਛਲੇ 4 ਸਾਲਾਂ ਦੌਰਾਨ ਸਿਰਫ ਜਫੀਆਂ ਪਾਈਆਂ ਨੇ ਨਾ ਕਦੇ ਪਿੰਡ 'ਚ ਗੇੜਾ ਮਾਲਿਆ ਤੇ ਨਾ ਹੀ ਲੋਕਾਂ ਦੀ ਸਾਰ ਲਈ ਹੈ ਉਹਨਾਂ ਨੇ ਕਿਹਾ ਕਿ ਪਿੰਡ ਅੱਜ ਵੀ ਬੁਨਿਆਦੀ ਸਹੂਲਤਾਂ ਤੋਂ ਤਰਸ ਰਿਹਾ ਹੈ ਪਹਿਲਾਂ ਰਾਣਾ ਸਾਹਿਬ ਨੇ ਰੱਖਦੇ ਇੰਦਰਪ੍ਰਤਾਪ ਹਨ ਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਤਾਂ ਇਹਨਾਂ ਦੀ ਪਾਰਟੀ ਜੁਆਇਨ ਕੀਤੀ ਕੀ ਚੰਗਾ ਲੱਗਿਆ ਮਾਰੇ ਪਾਰਟੀ ਦਾ ਇਹਨਾਂ ਦੇ ਕੰਮ ਬਹੁਤ ਹੈ ਬੱਸ ਇਕੰਦਾ ਵਿਚਾਰ ਹੈ ਰਾਣਾ ਸਾਹਿਬ ਜੱਫੀਆਂ ਪਾ ਦਿੰਦੇ ਆ ਮੁੜ ਕੇ ਆ ਕੇ ਵੜਦੇ ਨਹੀਂ ਪਿੰਡ 'ਚ ਕੋਈ ਕੰਮ ਕੋਈ ਕਾਰਨ ਨਹੀਂ ਉਹ ਪਹਿਲਾਂ ਕਿਸ ਤੁਹਾਡੇ ਨਾਲ ਸੰਬੰਧ ਰੱਖਦੇ ਸੀ ਸਾਹਰਾ ਹਨ ਹੈ ਅਸਾਂ ਜੀ ਪਹਿਲਾਂ ਸੀ ਮਹਾਵਨਤ ਹੈ ਹੁਣ ਰਾਣੇ ਨਾਲ ਹੈ ਆਮਦੀ ਪਾਰਟੀ ਸ਼ਾਮਲ ਹੋਇਆ ਕੀ ਕਾਰਨ ਹੈ ਬਸ ਸਾਡਾ ਸਹੂਲਤਾਂ ਵਈਏ ਦਿੰਦਾ ਯਾ ਚਾਹੀਦੇ ਆ ਕਿ ਅੱਗੇ ਅਸੀਂ ਰਾਣੇ ਨੂੰ ਵੋਟਾਂ ਪਾਈਆਂ ਸੀ ਉਹਨਾਂ ਸਿਆਮਾਂ ਦੇ ਵੀ ਨਾਲ ਜੁੜੇ ਆ। ਛਰਾਣੇ ਨੂੰ ਛੱਡਣ ਦਾ ਕੀ ਕਾਰ ਹੈ? ਕਾਰਨ ਇਹੋ ਹੀ ਅੱਜ ਪਹਿਲਾਂ ਮਤਲਬ ਹੁੰਦਾ ਆ। ਹੱਥ ਜੋੜ ਕੇ ਆ ਤੇ ਸਾਰਾ ਕੁਝ ਮੰਗਦੇ ਆ ਬਾਅਦ ਚ ਸਾਨੂੰ ਛੱਡ ਦਿੰਦੇ ਆ। ਕੋਈ ਮਤਲਬ ਪਸਾਰ ਨਹੀਂ ਲੈਂਦੇ। ਨਹੀਂ ਜੀ ਕੋਈ ਸਾਥ ਨਹੀਂ ਦਿੱਤਾ ਜੀ ਕੋਈ ਸਹੂਲਤ ਨਹੀਂ ਸਾਨੂੰ ਦਿੱਤੀ। ਸਾਨੂੰ ਮਾਨ ਸਰਕਾਰ ਦੇ ਕੰਮ ਤੋਂ ਖੁਸ਼ ਹਾਂਜੀ ਬਹੁਤ ਵਧੀਆ ਜੀ ਸਾਨੂੰ ਲੱਗਿਆ। ਕਿਹੜੇ ਕੰਮ ਚੰਗੇ ਲੱਗਦੇ ਉਹਨਾਂ ਜੀ? ਕੰਮ ਜੀ ਸਾਨੂੰ ਸਾਰੇ ਵਧੀਆ ਲੱਗਦੇ ਜਿਹੜੇ ਗਰੀਬਾਂ ਨਾਲ ਸਾਥ ਦਿੰਦੇ ਆ। ਹਾਂਜੀ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਆ ਜੀ ਸ਼ਾਮਲ ਹੋਏ ਨੇ। ਹਾਂਜੀ ਹਾਂਜੀ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਸੇ ਸਾਦੇ ਅੰਦਰ ਹਾਂਜੀ ਜੀ ਜ਼ਰੂਰ ਦੇਖੋ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੇ ਪਬਲਿਕ ਦੇ ਸੰਗਤ ਦੇ ਹਤਾਇਛੀ ਉਹ ਫੈਸਲੇ ਜਿਹੜੇ ਲਏ ਨੇ ਉਹਦੇ ਕਰਕੇ ਜਿਹੜੀ ਆਮ ਸੰਗਤ ਹੈ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੀ ਹੈ ਉਸੇ ਦੀ ਲੜੀ ਦੇ ਵਿੱਚ ਅੱਜ ਕਾਲੇਵਾਲ ਦੀ ਸਮੁੱਚੀ ਪੰਚਾਇਤ ਜਿਹੜੀ ਹੈ ਸਰਪੰਚ ਸਾਹਿਬ ਸੰਦੀਪ ਕੁਮਾਰ ਜੀ ਮੈਂਬਰ ਜਿਸ ਸਰਦਾਰ ਜਸਵਿੰਦਰ ਸਿੰਘ ਜੀ ਸਰਦਾਰ ਸਰਬਜੀਤ ਸਿੰਘ ਜੀ ਸਰਦਾਰ ਮਲਕੀਸ਼ ਸਿੰਘ ਜੀ ਸਰਦਾਰ ਅਮਰੀਕ ਸਿੰਘ ਜੀ ਸ਼ੰਗਾਰਾ ਸਿੰਘ ਜੀ ਪ੍ਰੀਤਮ ਸਿੰਘ ਜੀ ਬਲਵਿੰਦਰ ਸਿੰਘ ਜੀ ਸਾਡੀ ਭੈਣ ਮਨਜੀਤ ਕੌਰ ਬਲਵਿੰਦਰ ਕੌਰ ਕੁਲਵਿੰਦਰ ਕੌਰ ਸਰਬਜੀਤ ਕੌਰ ਹਰਦੀਪ ਕੌਰ ਨੀਲੂ ਜਸਵਿੰਦਰ ਕੌਰ ਕਮਲ ਰਾਣੀ ਇਹ ਸਾਰੇ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਪੱਲਾ ਫੜਿਆ ਕਿਉਂਕਿ ਮਹਿਸੂਸ ਕਰਨ ਲੱਗਾ ਹੈ ਲੋਕ ਕਿ ਅੱਜ ਬਿਜਲੀ ਦੀ ਕੋਈ ਸਮੱਸਿਆ ਨਹੀਂ ਮੁਫਤ ਤੇ ਵਾਧੂ ਬਿਜਲੀ ਮਿਲ ਰਹੀ ਹੈ ਉਹਨਾਂ ਦੇ ਬੱਚਿਆਂ ਵਾਸਤੇ ਬਹੁਤ ਟਾਪ ਦੇ ਸਕੂਲ ਬਣ ਗਏ ਨੇ ਜਿੱਥੇ ਇੱਕ ਪੈਸਾ ਵੀ ਉਹਨਾਂ ਦਾ ਖਰਚ ਨਹੀਂ ਆਉਣਾ ਤੇ ਬੱਚੇ ਉੱਥੋਂ ਪੜ ਕੇ ਅਫਸਰ ਬਣ ਸਕਦੇ ਆ ਫਿਰ ਆ ਜਿਹੜੀ ਲੇਟੈਸਟ ਸਿਹਤ ਬੀਮਾ ਮੁੱਖ ਮੰਤਰੀ ਸਿਹਤ ਬੀਮਾ ਜਿਹੜਾ ਉਹਦੇ ਵਿੱਚ ਹਰ ਪਰਿਵਾਰ ਨੂੰ ਇੱਕ ਸਾਲ ਦਾ 10 ਲੱਖ ਰੁਪਏ ਦਾ ਜਿਹੜਾ ਇਲਾਜ ਫਰੀ ਹੈ ਇੱਕ ਨਵਾਂ ਪੈਸਾ ਨਹੀਂ ਲੱਗਣਾ ਔਰ ਹਸਪੀਟਲ ਵੀ ਇਹਨਾਂ ਦੀ ਮਰਜ਼ੀ ਦੇ ਟੌਪ ਦੇ ਹਸਪਤਾਲ ਜਿਹੜੇ ਮਰਜ਼ੀ ਹਸਪੀਟਲ 'ਚੇ ਜਾਣ ਸਾਡੇ ਸੁਲਤਾਨਪੁਰ ਲੋਧੀ ਦੇ ਵਿੱਚ ਅਮਨਪ੍ਰੀਤ ਹਸਪਤਾਲ ਹੈ ਉਹਦੇ 'ਚੇ ਸਾਰੀਆਂ ਸਹੂਲਤਾਂ ਹੈਗੀਆਂ ਜੇ ਬਾਈ ਚਾਂਸ ਇੱਥੇ ਨਹੀਂ ਹੈ ਤੇ ਜਲੰਧਰ 60 ਹਸਪਤਾਲ ਨੇ ਇੱਥੋਂ ਸਿਰਫ ਅੱਧਾ ਪੌਣਾ ਘੰਟਾ ਲੱਗਦਾ ਹੈ ਤੇ ਉੱਥੇ ਜੜੀਆਂ ਨੇ ਸਾਰੇ ਵੱਡੇ ਵੱਡੇ ਤੇ ਟੌਪ ਦੇ ਹਸਪਤਾਲ ਜਿਹੜੇ ਉਹਦੇ 'ਚੇ ਸ਼ਾਮਲ ਨੇ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀ ਅਜੇ ਹਨੇਰੀ ਚੱਲ ਰਹੀ ਹੈ ਲੋਕਾਂ ਦੇ ਦਿਲਾਂ 'ਚ ਵਸ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਚਰਚਾ ਹੋ ਰਹੀ ਹੈ ਚੰਗੇ ਕੰਮਾਂ ਵਾਸਤੇ ਸੋ ਇਸ ਕਰਕੇ ਇਹ ਸੰਗਤ ਵੀ ਅੱਜ ਸਾਡੇ 'ਚ ਸ਼ਾਮਲ ਹੋਈ ਹੈ ਨਹੀਂ ਤੇ ਅਖੀਰਲੇ ਸਾਲ ਦੇ ਵਿੱਚ ਆਮ ਤੌਰ ਤੇ ਦੇਖਿਆ ਜਿਨੇ 4 ਸਾਲ ਪਾਰਟੀ ਨਹੀਂ ਆਪਣੀ ਛੱਡੀ ਉਹ 5ਵੇਂ ਸਾਲ ਪਾਰਟੀ ਨਹੀਂ ਛੱਡਦਾ ਪਰ ਮੈਂ ਦੇਖਣ ਚ ਆ ਰਿਹਾ ਹੈ ਕਿ ਪਹਿਲਾ ਨਾਲੋਂ ਜ਼ਿਆਦਾ ਜਿਹੜੀ ਸੰਗਤ ਹੈ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਰਹੀ ਹੈ ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਨਾ ਇਹਨਾਂ ਨੂੰ ਵਧਾਈ ਦੇਣਾ ਕਿ ਇਹ ਆਪਣੀ ਪਾਰਟੀ ਜਿਹੜੀ ਇਹ ਗਰੀਬਾਂ ਦੀ ਪਾਰਟੀ ਹੈ ਉਹਦੇ ਵਿੱਚ ਆਏ ਨੇ ਤੇ ਇਹ ਪੂਰੀਆਂ ਜਿਹੜੀ ਹੈ ਸਹੂਲਤਾਂ ਦਾ ਆਨੰਦ ਲੈ ਰਹੇ ਨੇ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਇਹਨਾਂ ਨੂੰ ਜੀ ਆਇਆਂ ਕਹਿੰਨਾ ਇਹਨਾਂ ਨੂੰ ਪੂਰਾ ਮਾਨ ਸਤਕਾਰ ਜਿਹੜਾ ਇਸ ਪਾਰਟੀ ਦੇ ਵਿੱਚ ਮਿਲੂਗਾ ਸਰਪੰਚ ਸਾਹਿਬ ਦਾ ਖਾਸ ਔਰਤ ਤੇ ਮੈਂ ਤੈਅ ਦਿਲੋਂ ਸ਼ੁਕਰ ਜੀ ਗਜ਼ਾਰਾਂ ਸਾਡਾ ਛੋਟਾ ਬੱਚਾ ਦੀਪੂ ਹੈ ਉਹਨਾਂ ਨੇ ਇਹਨਾਂ ਨੂੰ ਮੋਟੀਵੇਟ ਕੀਤਾ ਮੈਂ ਇਹਨਾਂ ਦਾ ਵੀ ਬੜਾ ਧੰਨਵਾਦੀ ਹਾਂ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ